ਲਓ ਵੀ, ਪ੍ਰਵਾਸੀਆਂ ਦੇ ਖਿਲਾਫ ਵੱਡੇ ਪੱਧਰ ਤੇ ਪ੍ਰਦਰਸ਼ਨ ਸ਼ੁਰੂ ਹੋ ਗਿਆ। ਦੇਖ ਸਕਦੇ ਹੋ, ਸੜਕ ਜਾਮ ਕਰਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ ਮੌਕੇ ਤੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਜਾਮ ਲੱਗ ਚੁੱਕਿਆ, ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਸੜਕਾਂ ਤੇ ਉਤਰ ਚੁੱਕੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਇਸ ਵੇਲੇ ਮੌਜੂਦ ਨੇ। ਤਾਂ ਤਸਵੀਰਾਂ ਦੇਖੋ, ਵੱਡੀ ਤਾਦਾਦ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ, ਤਾਂ ਲੋਕ ਸੜਕਾਂ ਤੇ ਉਤਰ ਚੁੱਕੇ ਨੇ। ਹੁਸ਼ਿਆਰਪੁਰ ਦੇ ਵਿੱਚ ਹੋਈ ਵੱਡੀ ਘਟਨਾ, ਵੱਡੀ ਵਾਰਦਾਤ ਤੋਂ ਬਾਅਦ ਇਹ ਤਸਵੀਰਾਂ ਨੇ। ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਵੱਡੀ ਵਾਰਦਾਤ ਜਿਹੜੀ ਆ ਉਹ ਹੁਸ਼ਿਆਰਪੁਰ ਦੇ ਵਿੱਚ ਹੋਈ ਆ, ਉਸ ਤੋਂ ਬਾਅਦ ਜਿਹੜਾ ਹਾਈਵੇ ਬਲੌਕ ਕਰ ਦਿੱਤਾ ਗਿਆ। ਇਹ ਮੋਹਾਲੀ ਤੋਂ ਪਠਾਨਕੋਟ, ਚੰਡੀਗੜ੍ਹ ਪਠਾਨਕੋਟ ਹਾਈਵੇ ਆ ਇਹ, ਇਸ ਨੂੰ ਜਾਮ ਕੀਤਾ ਗਿਆ। ਦੇਖੋ ਕਿਸ ਤਰ੍ਹਾਂ ਸੜਕ ਜਿਹੜੀ ਆ ਬੰਦ ਕਰਵਾਈ ਜਾ ਰਹੀ ਆ। ਤਾਂ ਸਿੱਧੀਆਂ ਤਸਵੀਰਾਂ ਦੇਖੋ, ਸੜਕ ਜਿਹੜੀ ਆ ਉਹ ਉਸ ਨੂੰ ਬੰਦ ਕਰਵਾਇਆ ਜਾ ਰਿਹਾ। ਦੇਖੋ, ਹਾਂ ਹੂੰ ਤਾਂ ਦੇਖੋ
ਗੱਪੇ ਦਾ ਵੀਹ ਬੰਦੇ ਬਹੁਤ ਇੱਥੇ ਲਾ ਲਓ ਐ ਗੱਪੇ ਦਾ ਵੀਹ।
ਬਾਪੂ, ਇਹ
ਕਹਿ ਰਹੇ ਦਸ ਮਿੰਟ ਵਾਸਤੇ ਖੜ ਜਾ ਯਾਰ।
ਸੜਕ ਕਿਉਂ ਜਾਮ ਕਰ ਰਹੇ ਹੋ?
ਜਾਮ ਤਾਂ ਧਰਨਾ ਬਾਬਾ ਜੀ ਨੇ ਕਿਹਾ ਜੋ ਅਸੀਂ ਉਹੀ ਕਰ ਅਸੀਂ ਕੋਈ ਹਾਂਜੀ ਹਾਂਜੀ ਕਰਕੇ ਕਰ ਰਹੇ, ਤਾਂ ਹੀ ਲੋਕ ਸੁਣੂਗੇ ਸਾਡੀ ਪੰਜਾਬੀ।
ਹਾਂ। ਪ੍ਰਵਾਸੀਆਂ ਨੂੰ ਪ੍ਰਦਰਸ਼ਨ ਨੂੰ। ਹਾਂ
ਜੇ ਹੁਣ ਅਸੀਂ ਇਹ ਕੰਮ ਨਹੀਂ ਕਰੂਗੇ ਤਾਂ ਫਿਰ ਇਹਨਾਂ ਨੇ ਕਿੱਥੇ ਆਉਣਾ ਸੀ ਲਾੜੇ ਲਾ।
ਤਾਂ ਬਿਲਕੁਲ, ਤਾਂ ਦੇਖੋ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂ ਹਾਂ ਤਾਂ ਦੇਖੋ, ਰੋਡ ਪੂਰਨ ਤੌਰ ਤੇ ਬਲੌਕ ਹੋ ਗਿਆ। ਇਹ ਚੰਡੀਗੜ੍ਹ ਪਠਾਨਕੋਟ ਹਾਈਵੇ ਬੰਦ ਹੋ- ਕਰ ਦਿੱਤਾ ਗਿਆ ਇਸ ਵੇਲੇ। ਦੇਖੋ, ਆਹ ਤਸਵੀਰ ਨਾ ਤੁਹਾਨੂੰ ਝੰਜੋੜ ਕੇ ਰੱਖ ਦੂਗੀ। ਇਹ ਤਸਵੀਰ ਅਗਰ ਤੁਸੀਂ ਦੇਖੋ, ਆਹ ਤਸਵੀਰ ਬਹੁਤ ਕੁਝ ਕਹਿੰਦੀ ਆ। ਇੱਕ ਧੀ ਆਪਣੇ ਪਿਓ ਦੇ ਹੰਝੂ ਪੋਚ ਰਹੀ ਆ, ਉਹਦੇ ਛੋਟੇ ਭਰਾ ਦਾ ਕਤਲ ਕਰ ਦਿੱਤਾ ਗਿਆ ਹੈ। ਇਹ ਤਸਵੀਰ ਬਹੁਤ ਦੁਖਦਾਈ ਹੈ, ਸ਼ਰਧਾਂਜਲੀ ਹੈ, ਪਰ ਭਾਣਾ ਮੰਨ ਲੈਣਾ, ਭਾਣਾ ਮੰਨਣਾ ਕਹਿਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ। ਪਰ ਪਠਾਨਕੋਟ, ਚੰਡੀਗੜ੍ਹ ਪਠਾਨਕੋਟ ਹਾਈਵੇ ਹੈ ਇਹ, ਇਸ ਨੂੰ ਬੰਦ ਕਰ ਦਿੱਤਾ ਗਿਆ ਇਸ ਵੇਲੇ। ਹੁਸ਼ਿਆਰਪੁਰ ਦੇ ਵਿੱਚ ਹੋਈ ਵੱਡੀ ਵਾਰਦਾਤ ਤੋਂ ਬਾਅਦ ਅ, ਲ- ਲੋਕ ਨੇ ਉਹ ਸੜਕਾਂ ਤੇ ਉਤਰੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਇਹ ਤਸਵੀਰਾਂ ਨੇ।